ਜਿਵੇਂ ਅੱਜ ਅਸੀਂ ਜਿਹੜਾ ਇੱਥੇ ਡਿਸਟ੍ਰਿਕਟ ਕੋਰਟ ਲਗਾਇਆ ਇਸ ਤਰ੍ਹਾਂ ਦੇ ਕੋਰਟ ਸੇ ਹਰ ਡਿਸਟ੍ਰਿਕਟ ਚ ਲਗਾਉਣੇ ਆ ਤੇ ਇਹਦੇ ਅੰਦਰ ਸਾਡੇ ਕੋਲ ਜਿੰਨੇ ਵੀ ਕੇਸਸ ਕਮਿਸ਼ਨ ਚ ਆਉਂਦੇ ਨੇ ਆਸ-ਪਾਸ ਦੇ ਇਰਾਦੇ ਏਰੀਆ ਦੇ ਉਹ ਹੁੰਦੇ ਨੇ ਤੇ ਪਲੱਸ ਅਸੀਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਦਿੰਨੇ ਆ ਜਾਂ ਦੋ ਦਿਨ ਪਹਿਲਾਂ ਅਨਾਉਂਸ ਕਰ ਦਿੰਨੇ ਆ ਕਿ ਅਗਰ ਕਿਸੇ ਵੀ ਇੰਡੀਵਿਜੂਅਲ ਨੇ ਵਾਕ ਇਨ ਲਈ ਵੀ ਆਉਣਾ ਹੈ ਉਹ ਵੀ ਇੱਥੇ ਆ ਕੇ ਆਪਣੀ ਦਰਜ਼ ਕਰਾ ਸਕਦੇ ਨੇ ਇਹਦੇ ਅੰਦਰ ਦੋ ਤਰੀਕੇ ਦੋ ਗੱਲਾਂ ਹੁੰਦੀਆਂ ਨੇ ਮੇਰੇ ਕੋਲ ਕਮਿਸ਼ਨ ਦੇ ਅੰਦਰ ਕਾਫੀ ਮੈਸੇਜਸ ਆਉਂਦੇ ਨੇ ਕਿ ਦੂਰ ਪੈਂਦਾ ਸਾਨੂੰ ਤੇ ਜੇ ਸਾਡੇ ਕੋਲ ਇੱਥੇ ਆ ਕੇ ਕੋਈ ਗੱਲ ਸੁਣੇ ਤਾਂ ਉਹ ਜ਼ਿਆਦਾ ਚੰਗਾ ਸਿਰਫ ਉਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਅਸੀਂ ਆਪ ਲੋਕਾਂ ਕੋਲ ਪਹੁੰਚਾਂਗੇ ਤੇ ਉੱਥੇ ਹੀ ਸਾਰਾ ਪੁਲਿਸ ਪ੍ਰਸ਼ਾਸਨ ਵੀ ਹੁੰਦਾ ਉਹਨਾਂ ਦੇ ਆਈਓਸ ਵੀ ਹੁੰਦੇ ਨੇ ਨਾਲ ਜਿੱਥੇ ਕੇਸ ਲੱਗਿਆ ਹੁੰਦਾ ਦੋਵੇਂ ਪਾਰਟੀਆਂ ਹੁੰਦੀਆਂ ਨੇ ਜਿਹੜੇ ਵਾਕ ਇਨ ਵੀ ਆਂਦੇ ਨੇ ਸਾਨੂੰ ਪਤਾ ਵੀ ਇਸ ਏਰੀਆ ਚ ਆਏ ਨੇ ਉਹਨਾਂ ਦੇ ਲਈ ਡੈਸੀਗੇਟ ਕਿਨੂੰ ਕੀਤਾ ਜਾ ਸਕਦਾ ਕੋਸ਼ਿਸ਼ ਇਹ ਹੁੰਦੀ ਹੈ ਕਿ ਮੌਕੇ ਦੇ ਉੱਤੇ ਹੀ ਨਿਪਟਾਰਾ ਕੀਤਾ ਜਾਵੇ ਕੇਸ ਦਾ ਇਸੇ ਕਰਕੇ ਜਿਹੜਾ ਪ੍ਰਸ਼ਾਸਨ ਬੁਲਾਇਆ ਵੀ ਜਾਂਦਾ ਅੱਜ ਜਿਹੜੇ ਕੇਸ ਸੀ ਸਾਡੇ ਕੋਲ 25 ਕੇਸ ਦੇ ਕਰੀਬ ਹੈਗੇ ਸੀ ਜਿਹੜੇ ਸੀ ਕਮਿਸ਼ਨ ਦੀ ਤਰਫੋਂ ਲੈ ਕੇ ਆਏ ਸੀ ਕੋਈ 10 ਕੇਸ ਸੀ ਜਿਹੜੇ ਵਾਕਿੰਗ ਆਏ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਕਹਿ ਸਕਦਾ ਹਾਂ ਤੁਹਾਨੂੰ ਕਿ ਜੇ 35 40 ਕੇਸ ਹੈਗੇ ਸੀ ਸਾਡੇ ਕੋਲ 30 ਕੇਸ ਦਾ ਨਿਪਟਾਰਾ ਹੋ ਚੁੱਕਿਆ ਆ ਉਹਨਾਂ ਦੇ ਵਿੱਚ ਕੀ ਹੁੰਦਾ ਕਈ ਵਾਰੀ ਸਮਝੌਤਾ ਕਰਵਾੜਾ ਹੁੰਦਾ ਕੰਪਰੋਮਾਈਜ਼ ਇਜ਼ ਦ ਬੈਸਟ ਥਿੰਗ ਉਹੀ ਸਾਡੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕੰਪਰੋਮਾਈਜ਼ ਕਰਾਇਆ ਜਾਵੇ ਔਰ ਝਗੜੇ ਜਿਹੜੇ ਕੇਸ ਨੇ ਕਿਹੋ ਜਿਹੇ ਕੇਸ ਸੀਗੇ ਆਪਸ ਦੇ ਵਿੱਚ ਝਗੜੇ ਨੇ ਘਰੇਲੂ ਝਗੜੇ ਸੱਸ ਦਾ ਨੂੰਹ ਦਾ ਔਰ ਸੈਕੰਡ ਸੀਗਾ ਪ੍ਰਾਪਰਟੀ ਰਿਲੇਟਡ ਜਿਹੜਾ ਪ੍ਰਾਪਰਟੀ ਰਿਲੇਟਡ ਕੇਸ ਹੁੰਦਾ ਕੋਸ਼ਿਸ਼ ਹੁੰਦੀ ਹੈ ਫਿਰ ਵੀ ਦੋਵੇਂ ਪਾਰਟੀਆਂ ਨੂੰ ਸਮਝਾ ਬੁਝਾ ਕੇ ਕਿ ਅਸੀਂ ਉਹਦਾ ਨਿਪਟਾਰਾ ਕੀਤਾ ਜਾਵੇ ਲੇਕਿਨ ਜਿਹੜੇ ਪ੍ਰਾਪਰਟੀ ਕੇਸਸ ਹੁੰਦੇ ਨੇ ਜ਼ਿਆਦਾਤਰ ਉਹ ਕੋਰਟ ਦੇ ਵਿੱਚ ਹੀ ਜਾਂਦੇ ਨੇ ਬਾਕੀ ਹੈ ਕਿ ਕੁਝ ਕੇਸਸ ਇਹੋ ਜਿਹੇ ਸੀਗੇ ਕਿ ਹਸਬੰਡ ਦੀ ਡੈਥ ਹੋ ਗਈ ਹੈ ਡੈਥ ਤੋਂ ਬਾਅਦ ਉਹ ਨੂੰ ਨੂੰ ਵੀ ਘਰੋਂ ਕੱਢ ਦਿੰਦੇ ਨੇ ਕਿ ਹੁਣ ਸਾਡਾ ਬੇਟਾ ਗਿਆ ਹੁਣ ਸਾਡੀ ਤੇਰੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਤੇ ਇਹੋ ਜਿਹੇ ਕੇਸਾਂ ਦੇ ਅੰਦਰ ਵੀ ਇਹੀ ਹੁੰਦਾ ਕਿ ਦੂਜੀ ਫੈਮਿਲੀ ਨੂੰ ਸਮਝਾਇਆ ਜਾਵੇ ਕਿ ਇਸ ਤਰੀਕੇ ਦੇ ਨਾਲ ਨਹੀਂ ਹੈ ਕਿ ਜੇ ਬੇਟਾ ਚਲਾ ਗਿਆ ਤੇ ਇਹ ਇਸ ਤਰੀਕੇ ਦਾ ਤੁਸੀਂ ਨਹੀਂ ਕੱਢ ਸਕਦੇ ਔਰ ਹੁੰਦਾ ਕੀ ਹੈ ਕਿ ਸਾਰਾ ਮੈਂ ਦੇਖਿਆ ਮਦਾਰੋ ਮਦਾਰ ਸਾਰਾ ਚੀਜ਼ ਹੁੰਦੀ ਹੈ ਪੈਸੇ ਦੇ ਉੱਤੇ ਆ ਕੇ ਕਿ ਪੈਸਾ ਮੈਂ ਰੱਖ ਲਵਾਂ ਉਹ ਕਹਿੰਦੇ ਕਿ ਮੇਰੇ ਹਸਬੰਦ ਦਾ ਪੈਸਾ ਸੀ ਮੈਨੂੰ ਚਾਹੀਦਾ ਸੋ ਇਹ ਜਿਹੜੇ ਸਾਡੇ ਸਮਾਜਿਕ ਤੌਰ ਦੇ ਉੱਤੇ ਥੋੜੇ ਬਹੁਤ ਕੇਸਸ ਐ ਜੋ ਹੁੰਦੇ ਨੇ ਕਿ ਜਿਨ੍ਹਾਂ ਨੂੰ ਝਗੜਾ ਨੂੰ ਸਮਝਾਇਆ ਜਾ ਸਕਦਾ ਹੈ ਕੋਸ਼ਿਸ਼ ਇਹੀ ਰਹਿੰਦੀ ਹੈ ਹਮੇਸ਼ਾ ਕਿ ਦੋਵਾਂ ਫੈਮਿਲੀਆਂ ਨੂੰ ਬਿਠਾ ਕੇ ਪਿਆਰ ਦੇ ਨਾਲ ਇਹ ਚੀਜ਼ਾਂ ਨੂੰ ਸੋਲਵ ਕੀਤਾ ਜਾ ਸਕਦਾ ਹੈ ਤੁਹਾਡਾ ਕੋਈ ਕੁਐਸਚਨ ਹੈ ਤਾਂ ਮੈਨੂੰ ਪੁੱਛ ਸਕਦੇ ਹੋ ਜਦੋਂ ਇਕੱਲੀ ਬੇਟੀ ਹੁੰਦੀ ਆ ਕੇ ਤਾਂ ਉਸ ਜਿਹੜੀ ਪ੍ਰਾਪਰਟੀ ਹੈ ਜਿਸ ਤਰ੍ਹਾਂ ਉਹਦੀ ਪ੍ਰਾਪਰਟੀ ਦੀ ਰਿਲੇਟਡ ਕੋਈ ਜਗੜਾ ਝਗੜਾ ਉਹ ਪ੍ਰਾਪਰਟੀ ਹੈ ਜਿਹੜੀ ਕਈ ਹਿੱਸਿਆਂ ਦੇ ਵਿੱਚ ਵੰਡ ਜਾਂਦੀ ਹੈ ਜਦੋਂ ਕਿ ਜਦੋਂ ਰਿਸ਼ਤਾ ਹੁੰਦਾ ਉਸ ਲੇਡੀਜ਼ ਦਾ ਤਾਂ ਉਹਨੂੰ ਪ੍ਰਾਪਰਟੀ ਅੱਜ ਕੱਲੋ ਅੱਜ ਕੀ ਗੇਲਸ ਸੇ ਜਾਂਦੇ ਤਾਂ ਉਹਨੂੰ ਪੀਜੇ ਹਿੱਸੇ ਤੋਂ ਵੀ ਢਾਕੇ ਦਿੱਤੀ ਜਾਂਦੀ ਹੈ ਉਹ ਉਪਰਾਂ ਦੇ ਕੇਸਾਂ ਨੂੰ ਕਿਵੇਂ ਹੱਲ ਹੁੰਦਾ ਨਹੀਂ ਦੇਖੋ ਉਹ ਜੋ ਸਿੰਪਲ ਜੀ ਗੱਲ ਹੈ ਜੋ ਪ੍ਰਾਪਰਟੀ ਹਸਬੰਡ ਦੇ ਨਾਂ ਤੇ ਰਜਿਸਟਰਡ ਸੀ ਔਰ ਹੈ ਉਹ ਲੇਡੀ ਨੂੰ ਹੀ ਮਿਲੇਗੀ ਉਹਦੇ ਜੋ ਹਿੱਸੇ ਨਹੀਂ ਕਿਉਂਕਿ ਉਹ ਲੇਡੀ ਨੇ ਆਪਣੇ ਬੱਚੇ ਵੀ ਪਾਲਨੇ ਆ ਉਹਦੇ ਕੋਲ ਦੋ ਬੱਚੇ ਨੇ ਤਿੰਨ ਬੱਚੇ ਨੇ ਪੜਾਉਣਾ ਵੀ ਆ ਉਹਨੇ ਉਸ ਚੀਜ਼ ਨਾਲ ਉਹ ਚੀਜ਼ ਅਗਰ ਜਿਹੜੇ ਲੜਕੇ ਦਾ ਫਾਦਰ ਅਗਰ ਕਵੇ ਕਿ ਨਹੀਂ ਹੁਣ ਮੈਂ ਇਹਨੂੰ ਵੰਡਣਾ ਹੈ ਉਹ ਨਹੀਂ ਹੋ ਸਕਦਾ ਇਹ ਕੋਰਟ ਦਾ ਲਾਈ ਹੈਗਾ ਜੀ ਬਾਕੀ ਹੈ ਕਿ ਜੇ ਕੋਈ ਐਡਮੈਂਟ ਹੁੰਦਾ ਕਿ ਨਹੀਂ ਜੀ ਚਾਹੇ ਇਹਦੇ ਹਸਬੰਡ ਦੀ ਪ੍ਰਾਪਰਟੀ ਹੋਵੇ ਲੇਕਿਨ ਇਹ ਵੰਡਿਆ ਜਾਏਗਾ ਉਹ ਕੇਸ ਇਹਦਾ ਕੋਰਟ ਜਾਏਗਾ ਕੋਰਟ ਸੋਲਵ ਕਰੇਗਾ ਨਾ ਕਿ ਅਸੀਂ ਕਰਾਂਗੇ ਬਟ ਬਾਈ ਲਾ ਜਿਹੜੀ ਪ੍ਰਾਪਰਟੀ ਜਿਸ ਦੇ ਨਾਂ ਤੇ ਹੈ ਅਗਰ ਉਹਦੀ ਵਾਈਫ ਹੈ ਉਹਦੇ ਬੱਚੇ ਨੇ ਉਹਨਾਂ ਕੋਲ ਜਾਏਗੀ ਪਤੀ ਮਰਨ ਤੋਂ ਬਾਅਦ ਉਸ ਲੇਡੀ ਜੀ ਨੂੰ ਉਹਦਾ ਸਹੁਰਾ ਬੇਦਖਲ ਕਰ ਸਕਦਾ ਹੈ ਮਜਾਉ ਦੀ ਉਹ ਆਪਣੀ ਪੋਤੀ ਦੇ ਨੂੰ ਬੇਦਖਲ ਕਰ ਸਕਦਾ ਬਿਲਕੁਲ ਨਹੀਂ ਕਰ ਸਕਦੀ ਅਗਰ ਤੁਸੀਂ ਸੋਚਦੇ ਆ ਵੀ ਮੈਂ ਉਹਨੂੰ ਬੇਦਖਲ ਕਰਦਾ ਉਹ ਨਹੀਂ ਹੋ ਸਕਦਾ ਕਿਉਂਕਿ ਜੇ ਬੇਦਖਲ ਕਰਨਾ ਉਹ ਪਹਿਲਾਂ ਹੋਣਾ ਚਾਹੀਦਾ ਹੈ ਜੇ ਬੇਦਖਲ ਉਹਦੀ ਡੈਥ ਤੋਂ ਬਾਅਦ ਜਾਂ ਡਿਵੋਰਸ ਤੋਂ ਬਾਅਦ ਵੀ ਅਗਰ ਬੇਦਖਲ ਕਰ ਦਿਓ ਤੇ ਇਹਦੇ ਅੰਦਰ ਇੱਕ ਮਕਸਦ ਬੜਾ ਸਾਫ਼ ਹੈ ਕਿ ਅਸੀਂ ਉਹ ਕੁੜੀ ਨੂੰ ਕੁਝ ਦੇਣਾ ਨਹੀਂ ਹੈ ਜਾਂ ਆਪਣੇ ਗ੍ਰੈਂਡ ਚਿਲਡਰਨ ਨੂੰ ਕੁਝ ਦੇਣਾ ਨਹੀਂ ਹੈ ਇਹਦੇ ਨਾਲ ਲਾਅ ਸਟੈਂਡ ਨਹੀਂ ਕਰੇਗਾ ਬਿਨਾ ਆਈਡੈਂਟੀਟੀ ਦੱਸੇ ਬਿਨਾ ਆਈਡੈਂਟੀਟੀ ਦੱਸੇ ਇੱਕ ਦੋ ਕੇਸ ਇਦਾਂ ਦੇ ਸਪੈਸ਼ਲ ਦੱਸ ਸਕਦੇ ਹੋ ਅੱਜ ਤੇ ਜਿਹੜੇ ਲੰਬੇ ਸਮੇਂ ਤੋਂ ਲਟਕ ਰਹੇ ਸੀ ਤੁਸੀਂ ਸੌਫਟ ਕਿਤੇ ਨੂੰ ਦੇਖੋ ਇੱਕ ਤੇ ਗੱਲ ਹੈ ਕਿ ਇਹੀ ਇਸੇ ਰਿਲੇਟਡ ਦੀ ਚੀਜ਼ ਹੈਗੀ ਆ ਕਿ ਇੱਕ ਲੜਕੀ ਆਈ ਹੈ ਤੇ ਉਹ ਕਹਿੰਦੀ ਕਿ ਮੇਰੇ ਨਾਂ ਮੇਰੇ ਹਸਬੰਡ ਦੇ ਨਾਂ ਦੇ ਉੱਤੇ ਇਹ ਸ਼ਾਪ ਹੈ ਕੋਈ ਬਿਜ਼ਨਸ ਹੈ ਉਹਦੇ ਨਾਂ ਦੇ ਉੱਤੇ ਹੈਗੀ ਆ ਪਰ ਹੁਣ ਜਿਹੜੇ ਸਹੁਰਾ ਸਾਹਿਬ ਨੇ ਉਹ ਕਹਿੰਦੇ ਮੇਰੇ ਘਰੇ ਆ ਕੇ ਰਹਿ ਇੱਥੇ ਆ ਕੇ ਸਾਡੀ ਸੇਵਾ ਕਰ ਫੇਰ ਤੈਨੂੰ ਅਸੀਂ ਉਹ ਦਵਾਂਗੇ ਉਹ ਪ੍ਰਾਪਰਟੀ ਕਿਰਾਏ ਤੇ ਵਿਚੜਾਈ ਹੋਈ ਹੈ ਠੀਕ ਹੈ ਬਲੇਕਿਨ ਗੱਲ ਇਹ ਹੈ ਕਿ ਤੁਸੀਂ ਕਿਸੇ ਲੜਕੀ ਨੂੰ ਫੋਰਸ ਨਹੀਂ ਕਰ ਸਕਦੇ ਕਿ ਮੈਰਿਜ ਤੋਂ ਬਾਅਦ ਕਿ ਤੂੰ ਮੇਰੇ ਹੀ ਘਰਿਆ ਕੇ ਰਹਿ ਰੋਟੀ ਵੀ ਪਕਾ ਸੇਵਾ ਵੀ ਕਰ ਇਹ ਕਰ ਤਾਂ ਤਨੂ ਅਸੀਂ ਇਹ ਪ੍ਰਾਪਰਟੀ ਦਵਾਂਗੇ ਨਹੀਂ ਜੇ ਉਹ ਪ੍ਰਾਪਰਟੀ ਉਹਦੇ ਹਸਬੰਡ ਦੇ ਨਾਂ ਤੇ ਹੈ ਉਹਨੂੰ ਵੋਕੇਟ ਕਰਾ ਕੇ ਉਹਨੂੰ ਦਿੱਤੀ ਜਾਏਗੀ ਉਹਦਾ ਆਰਡਰ ਹੋ ਚੁੱਕਿਆ ਹੈ ਬੜ ਕਮਿਸ਼ਨ ਕੋਲ ਡੋਰੀ ਦੇ ਕੇਸ ਤੋਂ ਵੀ ਸਾਰੀਆਂ ਜਿਹਨੀਆਂ ਕੋਈ ਨਾ ਕੋਈ ਰਿਪੋਰਟ ਸ਼ੁਰੂ ਹੁੰਦਾ ਜਾਂ ਕੁਝ ਆ ਜਦੋਂ ਪੁਲਿਸ ਕੋਲ ਅਫੀਡੇਸ਼ਨ ਕੋਈ ਵੀ ਹੈ ਤਾਂ ਆਲਟੀਮੇਟਲੀ ਡੋਰੀ ਨਹੀਂ ਪੜ ਜਾਂਦੀ ਕਿਉਂਕਿ ਜਿਹੜਾ ਸਲਾਹਕਾਰ ਹੁੰਦਾ ਉਹ ਕਹਿੰਦਾ ਕਿ ਡੋਰੀ 'ਚ ਜ਼ਿਆਦਾ ਵਜ਼ਨ ਪੈਂਦਾ ਹੈ ਇੰਨੀਆਂ ਜਿਹੜੀਆਂ ਕੰਪਲੇਂਟਾਂ ਜਿਹੜੀਆਂ ਨੇ ਸੱਚ ਪਾਈਆਂ ਜਾਂਦੀਆਂ ਜੇ ਤੁਸੀਂ ਰਿਕਾਰਡ ਕਰਾ ਦਿਓ ਜਾਂ ਤੁਸੀਂ ਦੇਖਦਾ ਕਿੰਨੇ ਪਰਸੈਂਟੇਜ ਹੈ ਜਿਹੜੀ ਅਸਲ ਪਾਈਆਂ ਜਾਂਦੀਆਂ ਮਦੂਰੀ ਦੇ ਕੇਸ ਦੇ ਦੇਖੋ ਅੱਜ ਜਿਹੜੇ ਸੀ ਕੇਸਸ ਉਹਨਾਂ ਚ ਡੌਰੀ ਦੇ ਇੱਕ ਦੋ ਹੀ ਕੇਸ ਸੀਗੇ ਮਗਰ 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 ਜਦੋਂ ਸਾਡੇ ਕੋਲ ਡੌਰੀ ਦੇ ਕੇਸਸ ਆਉਂਦੇ ਨੇ ਉਹਦੇ ਅੰਦਰ ਜ਼ਰੂਰ ਹੁੰਦਾ ਹੈ ਕਿ ਹੁਣ ਉਹਨੂੰ ਵਧਾ ਚੜਾ ਕੇ ਵੀ ਲਿਖਿਆ ਜਾਂਦਾ ਹੈ ਕਿ ਅਸੀਂ ਆ ਵੀ ਦਿੱਤਾ ਸੀ ਇਹ ਵੀ ਦਿੱਤਾ ਸੀ ਹੁਣ ਉਹਦੇ ਵਿੱਚ ਅਗਰ ਤੁਹਾਡੇ ਕੋਲ ਐਵੀਡੈਂਸ ਨਹੀਂ ਹੈ ਉਸ ਚੀਜ਼ ਦਾ ਉਹ ਨਹੀਂ ਨਹੀਂ ਰਿਲੇਟ ਕਰ ਸਕਦੇ ਉਸ ਚੀਜ਼ ਨੂੰ ਅਗਰ ਐਵੀਡੈਂਸ ਹੈ ਤੁਹਾਡੇ ਕੋਲ ਮੇਬੀ 10 ਸਾਲ ਬਾਅਦ ਹੁੰਦਾ ਡੌਰੀ ਦਾ ਕਿ ਅਗਰ ਮੈਰਿਜ ਦਾ ਕੋਈ ਐਸਾ ਪੈ ਜਾਂਦਾ ਹੈ ਕਿ ਅਸੀਂ ਡਿਵੋਰਸ ਲਈ ਜਾਣਾ ਫਿਰ ਡੌਰੀ ਦਾ 10 ਸਾਲ ਬਾਅਦ 20 ਸਾਲ ਬਾਅਦ 15 ਸਾਲ ਬਾਅਦ ਇਹ ਨਹੀਂ ਬਣਦਾ ਡੌਰੀ ਦਾ ਕੇਸ ਕਿਉਂਕਿ ਅਗਰ 15 ਇਅਰਸ ਤੋਂ ਬਾਅਦ ਤੁਸੀਂ ਪਾ ਰਹੇ ਹੋ ਡੌਰੀ ਆਈ ਥਿੰਕ ਡੋਨਟ ਥਿੰਕ ਥੈਟ ਇਜ਼ ਕਨਸਿਡਰਡ ਐਜ਼ ਅ ਡੌਰੀ ਕੇਸ ਮੈਮ ਥੇਰ ਆਰ ਇਨਸੀਡੈਂਟਸ ਆਫ ਡੋਮੈਸਟਿਕ ਵਾਇਲੈਂਸ ਇਵਨ ਆਫਟਰ ਦਾ ਡਿਪਾਰਟਮੈਂਟ ਟੇਕਸ ਰਿਕੋਗਨੀਸ਼ਨ ਆਫ ਦਾ ਮੈਟਰ ਥੈਨ ਵਾਟ ਇਜ਼ ਦਾ ਡਿਪਾਰਟਮੈਂਟ ਐਕਸ਼ਨ

राइट कॉम्प्रोमाइज़ क्यों होता है कि आगे से नहीं होना है तो कॉम्प्रोमाइज़ अगर होता है कि सिचुएशन को सेव करने के लिए सिर्फ राइट लेकिन बाद में झगड़ा वैसे का वैसे ही चलता है तो उसके लिए जो है वो एक्शन ही है उसके बाद में ठीक है सो ये तो फिर एक कंडीशन नहीं ना करने की ताकि इसको निपटाया जाए किसी तरह से आज कॉम्प्रोमाइज़ कर लो कल को फिर वही वायलेंस होगी जाके ऐसे नहीं होता है ਪਰ ਜ਼ਿਆਦਾਤਰ ਜਿਹੜਾ ਸਮਾਜ ਦੇਖਿਆ ਜਾਂਦਾ ਉਹ ਵਾਲੀ ਉਂ ਕਰਿਆ ਜਾਂਦਾ ਕਿ ਜਿਹੜਾ ਪਹਿਲਾ ਕਮਿਸ਼ਨ ਆ ਉਹ ਵਾਲੀ ਕੋ ਸੱਸਾਂ ਦੀ ਤੁਹਾਡੇ ਕੋਲ ਕੰਪਲੇਨਸ ਆਦੀਆਂ ਮੋਟੋ ਦੋਆਬ ਅਗਰ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਜਾਓ ਨਾ ਤੇ ਮੈਨੂੰ ਸੱਸਾਂ ਦਾ ਜ਼ਿਆਦਾਤਰ ਥੈਂਕ ਯੂ ਆਂਦਾ ਹੈ ਕਿ ਤੁਸੀਂ ਸਾਨੂੰ ਜਿਹੜਾ ਫੇਵਰ ਕਰ ਰਹੇ ਹੋ ਬਹੁਤ ਜ਼ਿਆਦਾ ਕਿਉਂਕਿ ਇਹ ਕਈ ਵਾਰੀ ਹੁੰਦਾ ਕਿ ਕੁੱਟਮਾਰ ਜਿਹੜੀ ਆ ਉਹ ਸੱਸ ਕਹਿੰਦੀ ਮੈਂ ਬਜ਼ੁਰਗ ਆ ਮੈਨੂੰ ਇਸ ਟਾਈਮ ਲੋੜ ਹੈ ਆਪਣੀ ਮੈਡੀਕਲ ਦੀ ਚਾਹੀਦੀ ਲੋੜ ਹੈ ਹੈਲਥ ਦੀ ਚਾਹੀਦਾ ਸੇਵਾ ਦੀ ਲੋੜ ਹੈਗੀ ਹੈ ਲੇਕਿਨ ਇਹ ਮੇਰੀ ਨੂੰ ਜਿਹੜੀ ਹੈਗੀ ਆ ਇਹ ਨਾ ਦੇਖਭਾਲ ਕਰਦੀ ਹੈ ਮੈਨੂੰ ਧੱਕੇ ਮਾਰਦੀ ਹੈ ਦੇਖਪਰ ਨਹੀਂ ਹੁੰਦੀ ਕੁਝ ਵੀ ਮੈਂ ਹਮੇਸ਼ਾ ਹੀ ਬਜ਼ੁਰਗਾਂ ਦੇ ਪੱਖ ਚ ਰਹਿਣੀ ਹੈ ਕਿਉਂਕਿ ਜੋ ਯੰਗ ਗਰਲਸ ਨੇ ਉਹ ਦੇਖਪਲ ਕਰ ਸਕਦੀ ਨਹੀਂ ਬਾਡੀਲੀ ਏਬਲ ਹੈ ਉਸ ਟਾਈਮ ਦੇ ਉੱਤੇ ਪਰ ਅਗਰ ਬਜ਼ੁਰਗ ਨੂੰ ਧੱਕੇ ਮਾਰਨਾ ਜਾਂ ਉਹਨਾਂ ਨੂੰ ਮਿਸਟਰੀਟ ਕਰਨਾ ਆਈ ਨੇਵਰ ਸਟੈਂਡ ਵਿਦ ਦ ਗਰਲ ਥੈਂਕ ਯੂ ਵੈਰੀ ਮਚ ਥੈਂਕ ਯੂ